ਉਸ ਗੋਬਿੰਦ ਦੇ, ਰੱਬ ਦੇ, ਪਰਮੇਸ਼ਰ ਦੇ ਗੁਣ ਸੁਣ। ਹਰ ਗਾਵੋ ਰਸਨਾ ਗੀਤ, ਤੇ ਦੂਜਾ ਜ਼ਬਾਨ ਦੇ ਨਾਲ ਉਹਦੇ ਗੀਤਾਂ ਨੂੰ ਗਾ। ਹੁਣ ਇਹ ਜਿਹੜੇ 9 ਦਰਵਾਜ਼ੇ ਕਹਿ ਲਈਏ ਜਾਂ ਇੰਦਰੇ ਕਹਿ ਲਈਏ, ਇਹਨਾਂ ਦੇ ਵਿੱਚੋਂ ਦੋ ਨੇ, ਇੱਕ ਕੰਨ ਤੇ ਦੂਸਰੀ ਜ਼ਬਾਨ। ਜੇ ਇਹਨਾਂ ਦੋਵਾਂ ਨੂੰ ਸਾਧ ਲਈਏ ਨਾ, ਬਾਕੀ 90% ਜਿਹੜੇ ਨੇ ਉਹ ਆਪੇ ਸੁਧਾਈ ਵਿੱਚ ਆ ਜਾਂਦੇ ਨੇ। ਕੰਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਕਹਿੰਦੇ ਨੇ ਨਾ ਭਈ ਇਹਨਾਂ ਨੂੰ ਸਮਝਾਇਆ ਕਰਕੇ, ਇਹ ਸਰਵਣ ਮੇਰਿਓ ਸੱਚ ਸੁਣਨੇ ਨੂੰ ਪਠਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਮਨ ਨੂੰ ਕਹਿੰਦੇ ਨੇ, ਭਾਈ ਮਨਾ ਸਮਝ, ਇਸ ਕੰਨਾਂ ਨੂੰ ਸਮਝਾ, ਕੰਨਾਂ ਦੇ ਨਾਲ ਉਹਦੀ ਬਾਣੀ ਸੁਣਿਆ ਕਰ ਤੇ ਰਸਨਾ ਦੇ ਨਾਲ ਉਹਦੇ ਗੀਤ ਨੂੰ ਗਾਇਆ ਕਰ। ਇੰਨੇ ਪਿਆਰ ਦੇ ਨਾਲ ਸਮਝਾਉਂਦੇ ਨੇ ਗੁਰੂ ਸਾਹਿਬ ਜੀ, ਫਿਰ ਤੇ ਸਮਝ। ਪਰ ਸੱਚ ਹੈ ਕਿ ਅਸੀਂ ਨਾ ਤੇ ਗੁਰੂ ਦੀ ਬਾਣੀ ਧਿਆਨ ਦੇ ਨਾਲ ਸੁਣੀ ਤੇ ਨਾ ਹੀ ਰਸਨਾ ਦੇ ਨਾਲ ਧਿਆਨ ਦੇ ਨਾਲ ਬੋਲੀ ਜੀ। ਹੁਣ ਦੇਖੋ, ਖਿਮਾ ਮੈਂ ਪਹਿਲੋਂ ਮੰਗ ਲਵਾਂ, ਆਪਾਂ ਹੁਣੇ ਥੋੜ੍ਹੀ ਦੇਰ ਨੂੰ ਅਰਦਾਸ ਕਰਨੀ ਹੈ ਨਾ ਜੀ। ਅਰਦਾਸ ਦੇ ਵਿੱਚ ਸੁਖਮਨੀ ਸਾਹਿਬ ਦੀ ਇੱਕ ਪੌੜੀ ਪੜ੍ਹੀ ਜਾਂਦੀ ਹੈ ਅਰਦਾਸ ਸ਼ੁਰੂ ਕਰਨ ਤੋਂ ਪਹਿਲਾਂ, ਜਿਹਨੂੰ ਆਪਾਂ ਪਦਾ ਕਹਿੰਦੇ ਹਾਂ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਬਦ ਉੱਥੇ ਪਦੇ ਵਰਤੇ ਨੇ, ਅਸ਼ਟਪਦੀਆਂ, 8 ਪਦਿਆਂ ਵਾਲੀ। ਸੁਖਮਨੀ ਸਾਹਿਬ ਦੇ 8 ਪਦੇ ਨੇ ਨਾ ਇੱਕ ਅਸ਼ਟਪਦੀ 'ਚ। ਚੌਥੀ ਅਸ਼ਟਪਦੀ ਦਾ ਅਖੀਰਲਾ ਪਦਾ ਹੈ ਜੀ, ਗੁਰੂ ਦੀ ਬਾਣੀ ਹੈ ਉਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੁਣ ਧਿਆਨ ਦਿਆ ਜੇ, ਗੁਰੂ ਸਾਹਿਬ ਦੀ ਬਾਣੀ ਅਸੀਂ ਕੰਨਾਂ ਨਾਲੇ ਧਿਆਨ ਨਾਲ ਕਦੇ ਸੁਣੀ, ਰਸਨਾ ਦੇ ਨਾਲ ਧਿਆਨ ਨਾਲ ਬੋਲੀ? ਪੜ੍ਹਦੇ ਤੇ ਅਸੀਂ ਰੋਜ਼ ਹੀ ਹਾਂ। ਤੂੰ ਤੱਤੇ ਨੂੰ ਔਂਕੜ ਹੈ, ਉੱਤੇ ਟਿੱਪੀ ਕੋਈ ਨਹੀਂ ਜੀ, ਪਰ ਕਿਉਂਕਿ ਅਸੀਂ ਨਾ ਸੁਣੀ ਤੇ ਨਾ ਦਰਸ਼ਨ ਕੀਤੇ ਨਾ ਪੜ੍ਹੀ। ਇੱਥੇ ਤੂੰ ਨਹੀਂ ਬੋਲਣਾ, ਤੂੰ ਬਿਨਾਂ ਬਿੰਦੀ ਤੋਂ। ਤੂੰ ਠਾਕੁਰ, ਕੱਕੇ ਦੇ ਥੱਲੇ ਔਂਕੜ ਹੈ, ਠਾਕਰ ਨਹੀਂ ਬੋਲਣਾ ਜੀ। ਔਰ ਬਹੁਤੀਆਂ ਸੰਗਤਾਂ ਨੇ ਜਿਹੜੀਆਂ ਤੂੰ ਬੋਲਣਗੀਆਂ ਤੇ ਠਾਕਰ ਬੋਲਣਗੀਆਂ, ਕੱਕੇ ਥੱਲੇ ਔਂਕੜ ਨਹੀਂ ਲਾਉਂਦੀਆਂ। ਔਰ ਫਿਰ ਬੇਨਤੀ ਕਰਾਂ, ਸੰਗਤਾਂ ਦਾ ਬਹੁਤਾ ਕਸੂਰ ਨਹੀਂ, ਕਿਉਂਕਿ ਅਸੀਂ ਨਾ ਤੇ ਪੜ੍ਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ ਨੂੰ, ਨਾ ਤੇ ਅਸੀਂ ਕਮਾਇਆ ਤੇ ਨਾ ਹੀ ਸਾਡੇ ਵਰਗੇ ਫਿਰ ਕਥਾ ਕਰਨ ਵਾਲੇ ਜਾਂ ਗ੍ਰੰਥੀ ਸਿੰਘਾਂ ਨੇ ਦੱਸੇ। ਔਰ ਗ੍ਰੰਥੀ ਸਿੰਘ ਕਈ ਆਪ ਹੀ ਗਲਤ ਬੋਲਦੇ ਨੇ ਜੀ। 99% ਸਿੱਖ ਨੇ ਇਹ ਗੁਰੂ ਦੀ ਬਾਣੀ ਹੈ। ਦੇਖੋ, ਤੂੰ ਠਾਕੁਰ ਤੁਮ ਪਹਿ ਅਰਦਾਸ, ਇੱਥੇ ਤੁਮ ਹੈ, ਪਹਿਲੋਂ ਤੂੰ ਹੈ। ਕਈ ਦਿਨ ਪੜ੍ਹਨ ਲੱਗੇ ਸ਼ੁਰੂ ਤੋਂ ਪਹਿਲੋਂ ਪੜ੍ਹਦੇ ਗਲਤ ਨੇ, ਤੁਮ ਠਾਕੁਰ ਬੋਲਣਗੇ ਜੀ। ਆਪ ਜੀ ਧਿਆਨ ਨਾਲ ਸੁਣਿਓ, ਹੁਣ ਆਪਾਂ ਪੜ੍ਹਨਾ ਹੈ ਨਾ, ਅਰਦਾਸ ਕਰਨੀ, ਉਦੋਂ ਆਸੇ ਪਾਸੇ ਵੀ ਧਿਆਨ ਦਿਓ ਕਿ ਆਵਾਜ਼ ਕਿਵੇਂ ਦੀ ਆਏਗੀ।
ਔਰ ਇਹ ਸਤਿਗੁਰੂ ਦੀ ਬਾਣੀ ਹੈ। ਸਤਿਗੁਰੂ ਕਹਿੰਦੇ ਨੇ ਤੂੰ ਠਾਕੁਰ ਤੁਮ ਪਹਿ ਅਰਦਾਸ, ਇੱਥੇ ਤੁਮ ਹੈ ਤੇ ਅੱਗੇ ਪੱਪਾ ਤੇ ਹਾਹੇ ਨੂੰ ਸਿਹਾਰੀ ਹੈ। ਜੇ ਪਹਿ ਨਾ ਵੀ ਤੇ ਹਾਹਾ, ਕਿਉਂਕਿ ਥੋੜ੍ਹਾ ਜਿਹਾ ਸਾਇਲੈਂਟ 'ਚ ਬੋਲਿਆ ਜਾਂਦਾ, ਪਰ ਭਾਰੀ ਆਵਾਜ਼ 'ਚ ਤੁਮ ਪੈ ਅਰਦਾਸ, ਤੂੰ ਠਾਕੁਰ ਤੇਰੇ ਅੱਗੇ ਅਰਦਾਸ ਹੈ। ਜੀਉ ਪਿੰਡ ਸਭ ਤੇਰੀ ਰਾਸ, ਅੱਗੇ ਫਿਰ ਸ਼ਬਦ ਹੁੰਦਾ ਤੁਮ, ਇੱਥੇ ਤੁਮ ਹੈ। ਤੁਮ ਮਾਤ ਪਿਤਾ, ਇੱਥੇ ਵਿਸ਼ਰਾਮ ਹੈ। ਹਮ ਬਾਰਿਕ ਤੇਰੇ, ਪਰ ਬਾਰਿਕ ਰਾਰੇ ਨੂੰ ਸਿਹਾਰੀ ਹੈ ਜੀ, ਬਾਰਿਕ, ਬਾਰਿਕ ਸਿੱਧਾ ਪੜ੍ਹ ਜਾਂਦੇ। ਤੁਮ ਮਾਤ ਪਿਤਾ, ਇੱਥੇ ਵਿਸ਼ਰਾਮ ਹੈ। ਹਮ ਬਾਰਿਕ, ਤੂੰ ਮਾਤਾ ਪਿਤਾ ਅਸੀਂ ਤੇਰੇ ਬੱਚੇ ਹਾਂ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ, ਕਿਰਪਾ, ਕਿਰਪਾ ਨਹੀਂ ਜੀ, ਕੱਕੇ ਦੇ ਥੱਲੇ ਰਾਰਾ ਹੈ ਅੱਧਕ, ਔਰ ਕੱਕੇ ਦੇ ਜਿਹੜੀ ਅੱਗੇ ਸਿਹਾਰੀ ਲੱਗੀ ਹੋਈ ਇਹ ਰਾਰੇ ਦੇ ਅੱਗੇ ਬੋਲੀ ਜਾਏਗੀ ਜੀ, ਕਿਉਂਕਿ ਪੈਰ 'ਚ ਰਾਰਾ ਹੈ ਨਾ। ਕਿਰਪਾ ਨਹੀਂ, ਇਹਨੂੰ ਸ਼ਬਦ ਥੋੜ੍ਹਾ ਜਿਹਾ ਛੇਤੀ ਨਾਲ ਬੋਲਣਾ, ਕਿਰਪਾ। ਤੁਮਰੀ ਕਿਰਪਾ ਮੈਂ, ਮੰਮਾ ਹਾਹੇ ਨੂੰ ਫਿਰ ਸਿਹਾਰੀ ਹੈ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਹੁਣ ਇਹ ਸਤਿਗੁਰੂ ਦੀ ਬਾਣੀ ਹੈ ਨਾ ਜੀ, ਧਿਆਨ ਨਾਲ ਪੜ੍ਹਾਂਗੇ ਤੇ ਤਾਂ ਹੀ ਗੱਲ ਬਣੇਗੀ। ਸਤਿਗੁਰੂ ਜੀ ਨੇ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਸਮਝਾਉਂਦੇ ਨੇ, ਮਨਾ ਸਮਝ, ਇਹਨਾਂ ਕੰਨਾਂ ਦੇ ਨਾਲ ਉਹਦੀ ਬਾਣੀ ਨੂੰ ਧਿਆਨ ਨਾਲ ਸੁਣ ਤੇ ਰਸਨਾ ਦੇ ਨਾਲ ਜਪ। ਪਰ ਅਸੀਂ ਤੇ ਜਿਹੜੀ ਰੋਜ਼ ਕਈ ਕਈ ਵਾਰੀ ਪੜ੍ਹਨੇ, ਇੱਕ ਪਦਾ ਸਾਨੂੰ ਯਾਦ ਨਹੀਂ ਹੋਇਆ, ਕਿਉਂਕਿ ਨਾ ਧਿਆਨ ਨਾਲ ਪੜ੍ਹਿਆ ਨਾ ਸੁਣਿਆ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਉੱਥੇ ਫਿਰ ਅੱਗੇ ਸ਼ਬਦ ਹੈ ਕੋਇ ਨਾ ਜਾਣੈ ਤੁਮਰਾ ਅੰਤ। ਇੱਥੇ ਕੋਈ ਨਹੀਂ ਜੀ, ਕੋਏ, ਕੱਕੇ ਨੂੰ ਹੋੜਾ ਹੈ ਤੇ ਈੜੀ ਨੂੰ ਸਿਹਾਰੀ ਹੈ, ਬਿਹਾਰੀ ਸ਼ਬਦ ਨਹੀਂ ਬੋਲਣਾ। ਕੋਏ, ਕੋਇ ਨਾ ਜਾਣੈ ਤੁਮਰਾ ਅੰਤ, ਜਾਣੈ ਨਹੀਂ ਜਾਣੈ ਨੰਨਾ ਹੈ। ਕੋਇ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਹੁਣ ਆਪਾਂ ਸਾਰੇ ਪੜ੍ਹਦੇ ਹਾਂ ਜੀ, ਕਈ ਗ੍ਰੰਥੀ ਸਿੰਘ ਵੀ ਆਵਾਜ਼ ਆਉਂਦੀ ਪੜ੍ਹਦੇ ਨੇ, ਦੇਖੋ ਉੱਚੇ ਸੇ ਉੱਚਾ ਭਗਵੰਤ, ਕਈ ਪੜ੍ਹਨਗੇ ਉੱਚੇ ਤੇ ਉੱਚਾ ਭਗਵੰਤ। ਹੁਣ ਇੱਥੇ ਬਿੰਦੀ ਕੋਈ ਨਹੀਂ ਜੀ। ਉੱਚਾ ਸ਼ਬਦ ਜਿਹੜਾ ਹਿੰਦੀ ਦਾ ਹੈ, ਉੱਚਾ ਸ਼ਬਦ ਜਿਹੜਾ ਪੰਜਾਬੀ, ਠੇਠ ਪੰਜਾਬੀ, ਸਿੱਧੀ ਪੰਜਾਬੀ ਇਸ ਪਦੇ 'ਚ, ਉੱਚੇ ਤੇ ਉੱਚਾ ਭਗਵੰਤ। ਇਹ ਸਤਿਗੁਰੂ ਦੀ ਬਾਣੀ ਫਿਰ ਕਹਿੰਦੇ, ਬੇਨਤੀ ਕਰਦਾ, ਕੋਈ ਕਵਿਤਾ ਥੋੜ੍ਹੀ ਹੈ ਕਿ ਅਰਦਾਸ ਤੋਂ ਪਹਿਲਾਂ ਅਸੀਂ ਕਵਿਤਾ ਬੋਲੀ ਜਾਂਦੇ, ਜੋ ਮਰਜ਼ੀ ਬੋਲੀ ਜਾਈਏ। ਉੱਚੇ ਤੇ ਉੱਚਾ ਭਗਵੰਤ, ਉੱਥੇ ਸ਼ਬਦ ਹੈ ਉੱਚੇ ਤੇ ਉੱਚਾ। ਇਹ ਭਗਵੰਤ ਸੰਗਤਾਂ ਤੇ ਬੋਲਦੀਆਂ ਨੇ, ਫਿਰ ਬੇਨਤੀ ਕਰਦਾ ਜੇ ਗ੍ਰੰਥੀ ਸਿੰਘ ਆਪ ਹੀ ਬੋਲੀ ਜਾਣ ਤੇ ਫਿਰ ਸਮਝਾਏ ਕਿਹੜਾ।
ਰਸਨਾ ਦੇ ਨਾਲ ਗਾਉਣਾ ਹੈ, ਕੰਨਾਂ ਦੇ ਨਾਲ ਧਿਆਨ ਦੇ ਨਾਲ ਸੁਣਨਾ ਤੇ ਸਤਿਗੁਰੂ ਕਹਿੰਦੇ ਨੇ ਭਾਈ ਇਹ ਸਤਿਗੁਰੂ ਦੀ ਬਾਣੀ ਹੈ। ਉੱਥੇ ਸ਼ਬਦ ਨੇ ਕਿ ਉੱਚੇ ਤੇ ਉੱਚਾ ਭਗਵੰਤ, ਫਿਰ ਅੱਗੇ ਸਗਲ ਸਮਗਰੀ ਤੁਮਰਾ ਸੂਤਰ, ਇੱਥੇ ਵੀ ਰਾਰਾ ਜਿਹੜਾ ਤੱਤੇ ਦੇ ਥੱਲੇ ਹੈ। ਤੁਮਰਾ ਸੂਤਰ ਧਾਰੀ ਤੁਮ ਤੇ ਹੋਏ, ਇੱਥੇ ਸ਼ਬਦ ਵੀ ਬਹੁਤੇ 99% ਸਿੱਖ ਸਿੱਧੇ ਪੜ੍ਹਦੇ ਨੇ ਤੁਮ ਤੇ। ਤੁਮ ਅੱਡ ਹੈ ਤੇ ਤੱਤੇ ਨੂੰ ਲਾਂ ਜਿਹੜੀ ਅੱਡ ਹੈ ਜੀ। ਤੁਮ ਤੇ, ਸਤਿਗੁਰੂ ਜੀ ਕਹਿੰਦੇ ਨੇ ਤੁਮ ਤੇ ਹੋਏ ਤੁਮਰੀ ਗਤ ਮੇ ਤੁਮ ਹੀ ਜਾਣੇ। ਹੁਣ ਉੱਥੇ ਸ਼ਬਦ ਵਰਤਿਆ ਨਾ, ਤੂੰ ਉੱਚਾ ਹੈ, ਤੂੰ ਮਾਤਾ ਪਿਤਾ, ਤੁਮਰੇ ਸੂਤਰ ਧਾਰੀ। ਤੁਮ ਤੇ, ਤੁਮ ਤੇ ਨਹੀਂ ਬੋਲਣਾ ਜੀ, ਤੁਮ ਤੇ ਹੋਏ ਸੋ ਆਗਿਆਕਾਰੀ। ਆਗਿਆਕਾਰੀ ਹੋਏ ਨਾ ਤੇਰੀ ਭਾਣੇ ਦੇ ਵਿੱਚ ਜਿਹੜਾ ਚੱਲਦਾ ਹੋਵੇ। ਹੁਣ ਸਤਿਗੁਰੂ ਤੋਂ ਬਾਣੀ ਹੈ ਕਿ ਤੁਮਰੀ ਗਤ ਮਿਤ, ਗਤ ਮਤ ਨਹੀਂ ਪੜ੍ਹਨਾ, ਮੰਮੇ ਨੂੰ ਈੜੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਮਨ ਨੂੰ ਸਮਝਾਉਂਦੇ ਨੇ, ਮਨਾ ਤੂੰ ਕੰਨਾਂ ਦੇ ਨਾਲ ਸੁਣ, ਇਸ ਰਸਨਾ ਦੇ ਨਾਲ ਉਹਦੇ ਗੁਣਾਂ ਨੂੰ ਗਾ। ਪਰ ਜਦੋਂ ਮਨ ਇੰਨੇ ਪਿਆਰ ਦੇ ਨਾਲ ਸਮਝਾਉਣ ਤੋਂ ਬਾਅਦ ਵੀ ਸਮਝੇ ਕੋਈ ਨਾ, ਧਿਆਨ ਦੇ ਨਾਲ ਕੰਨਾਂ ਨਾਲ ਸੁਣੇ ਕੋਈ ਨਾ, ਜ਼ਬਾਨ ਦੇ ਨਾਲ ਫਿਰ ਉਹ ਪਿਆਰ ਦੇ ਨਾਲ ਬੋਲੇ ਕੋਈ ਨਾ, ਕਿ ਜੋ ਮਰਜ਼ੀ ਬੋਲੀ ਜਾਣਾ, ਕਿਉਂਕਿ ਜੇ ਧਿਆਨ ਨਾਲ ਦੋ ਵਾਰੀ ਸੁਣਾਂਗੇ ਤਾਂ ਇੱਕ ਵਾਰੀ ਤਾਂ ਹੀ ਬੋਲਾਂਗੇ ਨਾ ਜੀ। ਇਹ ਰੱਬ ਪਰਮੇਸ਼ਰ ਨੇ ਸ਼ਾਇਦ ਇਸੇ ਕਰਕੇ ਕੰਨ ਦੋ ਲਾਏ ਸਨ ਕਿ ਭਾਈ ਦੋ ਵਾਰੀ ਚੰਗੇ ਤਰ੍ਹਾਂ ਸੁਣੀ ਤੇ ਫਿਰ ਇੱਕ ਵਾਰੀ ਬੋਲੀ। ਔਰ ਅਸੀਂ ਕਈ ਵਾਰੀ ਜਿੱਥੇ ਬੋਲਣਾ ਹੁੰਦਾ ਉੱਥੇ ਤਾਂ ਬੋਲਦੇ ਨਹੀਂ, ਤੇ ਜਿੱਥੇ ਨਹੀਂ ਬੋਲਣਾ ਉੱਥੇ ਫਿਰ ਆਵਾਜ਼ ਵੀ ਨਿਕਲੇਗੀ ਤੇ ਕੱਢਦੇ ਵੀ ਕੋਈ ਨਹੀਂ। ਕਈ ਵਾਰੀ ਹੁਕਮਨਾਮੇ ਦੇ ਵਿੱਚ ਵੀ ਬੋਲੀ ਜਾਵਾਂਗੇ ਜੀ, ਕਿਉਂਕਿ ਹੁਕਮ ਗੁਰੂ ਦਾ ਹੁੰਦਾ, ਇਹ ਸੁਣਨ ਵਾਸਤੇ ਹੁੰਦਾ, ਬੋਲਣ ਵਾਸਤੇ ਥੋੜ੍ਹੀ ਹੁੰਦਾ ਜੀ। ਹੁਕਮ ਤਾਂ ਸੁਣਨਾ ਹੁੰਦਾ ਨਾ। ਔਰ ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਸਾਹਿਬ ਕਹਿੰਦੇ ਭਾਈ ਜੇ ਸੁਣ।